ਆਉਤੂ ਤੋਂ ਵੀ ਆ ਰਹਾ ਯਾਰ ਆ ਆ ਦੇਲੀ ਵੀ ਟਮਾ ਮਾਵੇ ਆਜਾ ਯਾ ਯਾ ਦਿਸ ਇਜ਼ ਡਰੇਕੋ ਦਿਸ ਇਜ਼ 6 ਇਅਰੋ ਕਾਬੀ ਤਾਂ ਲੱਭੇ ਆ ਬਾਈ ਨਿੱਕੇ ਨਿੱਕੇ ਜਾਨਵਰ ਬੜੇ ਸੋਹਣੇ ਆ ਓਏ ਹੇਅਰ ਵੀ ਗੋ ਲੇਜ਼ ਐਂਡ ਜੈਲਮਨ ਦਾ ਪ੍ਰੈਜ਼ੀਡੈਂਟ Of the United States. One. Two. Three. ਲੀ ਗੁੱਡ ਜੌਬ ਸਸਕਾਰ ਦੋਸਤੋ ਸਵਾਗਤ ਹੈ ਨਵੇਂ ਦਿਨਾਂ ਦੇ ਵਲੌਗ ਵਿੱਚ ਅੱਜ ਮੈਂ ਤੇ ਭੰਡਾਰੀ ਜਾ ਰਹੇ ਆ ਕਿੰਗਰੂ ਫਾਰਮ ਭੰਡਾਰੀ ਆ ਗਏ ਨੇ ਕਹਿੰਦੇ ਵੀਰ ਜੀ ਕੀ ਹਾਲ ਹੈ ਭੰਡਾਰੀ ਜੀ ਵਧੀਆ bro ਤੁਸੀਂ ਕਿੱਦਾਂ ਵਧੀਆ ਵਧੀਆ ਚੱਲੀਏ ਫਿਰ ਚੱਲੀਏ ਚਲੋ ਆਹ ਦੇਖੋ ਜੀ ਆੜੂਆਂ ਦਰਖਤ ਓਕੇ ਗਾਇਸ ਤੁਹਾਨੂੰ ਮਿਲਦੇ ਆ ਅੱਗੇ ਵਲੌਗ ਵਿੱਚ ਬਣੇ ਰਹੋ ਤੇ ਠੀਕ ਹੈ ਜੀ ਦਸ ਹੁੰਦਾ ਦੀ ਹੈ ਚੱਲ ਜਾਰੀ ਹੁਣ ਜਿੰਦਗੀ ਬਹੁਤ ਚੱਲ ਰਹੀ ਹੈ ਬਸ ਭਗਵਾਨ ਦੀ ਮਹ ਬਹੁਤ ਚੰਗੀ ਚੱਲ ਰਹੀ ਹੈ ਉੱਪਰ ਵਾਲੇ ਕੀ ਰਹਿ ਆਪ ਬਤਾਓ ਕਿਹਦਾ ਤੁਹਰਾ ਬਹੁਤ ਵਧੀਆ ਬرو ਬਹੁਤ ਵਧੀਆ ਉਹ ਨਈ ਨੰਬਰ ਪਲੇਟ ਲੈ ਲਿਆ ਆਪਨੇ ਉਹ ਤਾਂ ਹਾਂ ਉਹ ਤਾਂ ਚਲੋ ਬਾਈ ਬਤਾ ਹੀ ਬਤਾ ਹੀ ਬਹੁਤ ਧੰਨਵਾਦ ਬਾਈ ਬਹੁਤ ਧੰਨਵਾਦ ਆਪਕਾ ਵੀਜ਼ਾ ਵੀ ਆ ਗਿਆ ਵੀਜ਼ਾ ਵੀ ਹਾਂਜੀ ਆ ਗਿਆ ਜੀ ਮੇਰਾ ਪੂਰੀ ਤਰ੍ਹਾਂ ਪਸੰਦ ਆ ਉਸ ਜੀ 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 ਐਸਾ ਹੀ ਰਹੇ ਗਾਇਸ ਜਾ ਰਹੇ ਆ ਬਹੁਤ ਹੀ ਸੋਹਣੀ ਜਗ੍ਹਾ ਤੇ ਦੇਖ ਟੂ ਦੇਖ ਟੂ ਆ ਇਹ ਕਿਉਂਕਿ ਪਹਿਲਾਂ ਮੈਂ ਤੁਹਾਨੂੰ ਦੱਸਿਆ ਗਿਆ ਸੀ ਬਾਈ ਚਾਂਸ ਬਰੋ ਫਰੋਚ ਕਿਉਂਕਿ ਮੈਂ ਜੇ ਵਲੌਗਿੰਗ ਦੇ ਵਿੱਚ ਬਹੁਤ ਵਧੀਆ ਨਹੀਂਗਾ ਅੱਜ ਕੰਮ ਹੈ ਸਿੱਖ ਰਿਹਾ ਮੈਂ ਜੇ ਨਹੀਂ ਮੇਰਾ ਕੰਮ ਨਹੀਂ ਅੱਜ ਵਲੌਗ ਬਣਾ ਕੇ ਪਹਿਲਾਂ ਤੇ ਇਹ ਦੇਖੋ ਤੁਸੀਂ ਬਿਊਟੀ ਕਲੋਨਾ ਦੀ ਬਿਊਟੀ ਆ ਇਹ ਕਲੋਨਾ ਦੀ ਬਿਊਟੀ ਆ ਇਹ ਸੋਹਣਾ ਸੋਹਣਾ ਪਹਾੜਾਂ ਦਾ ਵੀ ਮੈਂ ਵੀ ਪੰਜਾਬੀ ਚ ਗੱਲ ਕਰਾਂਗਾ ਜੀ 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 ਠੀਕ ਹੈ ਅੱਜ ਨੂੰ ਦੱਸਾਂਗੇ ਵੀ ਪੰਜਾਬੀ ਦੀ ਗੱਲ ਕਰਦਾਂ ਕੀ ਬੜੀ ਅਸਲੀ ਪੰਜਾਬੀ ਵਧੀਆ ਤਰ੍ਹਾਂ ਸਿਖਾਵਾਂਗੇ ਪੰਜਾਬੀ ਠੀਕ ਹੈ ਸਿੱਖੀਏ ਜੀ ਸਿਖਾਂਗੇ ਸਿਖਾਂਗੇ ਥੋੜਾ ਭਰ ਕੇ ਬੋਲ ਭਰ ਭਰ ਕੇ ਦੇ ਵਿੱਚ ਸੱਜੇ ਬਸਲੇ ਨਾ ਹਾਂ ਸੱਜੇ ਵਾਸਤੇ ਸੱਜੇ ਵਾਸਤੇ ਇਹਦੇ ਵਿੱਚ ਯਹਾਂ ਤੋਂ ਕਿਆ ਬੋਲਦੇ ਇਧਰ ਦੀ ਇਧਰ ਦੀ ਇੱਥੋਂ ਨਹੀਂ ਸੱਜੇ ਹਾਂ ਸਿੱਤ ਸੱਜੇ ਲੈਣਾ ਇਹ ਦੇਖੋ ਤੁਸੀਂ ਸੋਹਣੀ ਫਲਵਾੜੀ ਲਈ ਹੋਈ ਯਾਰ ਰੋਡ ਦੇ ਵਿੱਚ ਵਾਹ ਵਾਹ ਜੀ ਵਾਹ ਅੱਛਾ ਕੰਮ ਕਰਾਇਆ ਹੈ ਦੀ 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 ਹਾਂਜੀ ਮਿੱਤਰੋ ਸਾਡਾ ਆ ਗਿਆ ਕੰਮ ਜਿੱਥੇ ਕੰਮ ਕਰਦੇ ਆ ਠੀਕ ਮੈਂ ਤਾਂ ਥਾ ਆ ਬਾਈ ਨੂੰ ਚਾਹ ਦਿੰਦਾ ਇਹਨੇ ਚਾਹ ਦਿੰਦਾ ਪਤਾ ਨਹੀਂ ਥੋੜੀ ਜਿਹੀ ਦੀ ਮੈਨੇਜਰ ਨਾਲ ਅਨਪਨ ਹੋ ਗਈ ਨਹੀਂ ਕੋਈ ਅਨਨ ਨਹੀਂ ਵਿਚੁਅਲੀ ਵਿਚੁਅਲੀ ਇੰਟਰਸਟ ਯਾਰ ਇਹਦਾ 에어ਪੋਰਟ ਬਈ ਤੇਰੇ ਕੋਲ ਜਿੱਤੇ ਜੀ ਕੰਮ ਕਰਦੇ ਆ ਇੱਕ ਤਰ੍ਹਾਂ ਕੋ ਫਨੀ ਚੀਜ਼ ਆ ਤਾਂ ਜੀ ਮੈਂ ਕੈਲਗਰੀ ਗਿਆ ਹਾਂ ਹਾਂ ਔਰ ਮੈਨੇ ਲੌਂਗ ਟਰਮ ਪਾਰਕਿੰਗ ਲਗਾਈ ਆਪਣੀ ਪਾਰਕਿੰਗ ਹਾਂ ਮੈਨੇ ਸਲਿਪਲੀ ਇਸਮੇਂ ਬਣਾ ਕੇ ਲਗਾ ਦਿੱਤੀ ਜਦ ਮੈਂ 3 ਦਿਨ ਮਰ ਵਾਪਸ ਆਇਆ ਨਾ ਤਾਂ ਮੇਰਾ ਬਿੱਲ ਬਣ ਰਹਾ ਸੀ 60 ਜਾਂ 70 ਡਾਲਰ ਹਾਂ ਮੈਂ ਨਾ ਸੋਚਿਆ ਯਾਰ ਇੱਕ ਵਾਰ ਐਸੀ ਫੋਨ ਕ ਐਪ ਟਰਾਈ ਕਰਦਾ ਮੈਂ ਨਾ ਕਰਾ ਉਹ ਖੁੱਲ ਗਿਆ ਫ੍ਰੀ ਮੇ ਭਾਈ 3 ਦਿਨ ਪਾਰਕਿੰਗ ਉਹ ਵੀਰੇ ਇਹ ਜਿਹੜਾ ਜਿਹੜੀ ਦੀ ਗੱਲ ਕਰ ਰਿਹਾ ਉਹ ਹੈਗਾ ਐਪ ਉਹ ਐਸੀ ਵਰਤਦੇ ਹੈਗਾ ਸਾਡੀ EMPLOYE ਲਈ ਉਹ ਹੁੰਦਾ ਵਾ ਐਂਟਰੀ ਐਕਟਲੀ ਤੇ ਉਹ ਇਹਨੇ ਉਸਕੋ ਟੰਬਾ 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 ਹਾਂ ਉਹਨੇ ਸਕੈਮ ਇਹਨੇ ਸਕੈਮ ਕੀਤਾ ਮੇਰੇ ਬਸ ਸਾਡੇ ਵੀ ਸਕੈਮ ਹੋ ਗਾ ਮੈਂ ਤਾਂ ਸੋਚਿਆ ਹੋਰ ਵਾਰ ਹੋਰ ਹੋਰ ਵੀ ਟਰਾਈ ਕਰਾਂਗਾ ਓਏ ਟ੍ਰੇਨ ਇਹ ਸਾਡੀ ਜ਼ਿੰਦਗੀ ਆ ਇੱਥੋਂ ਘਰ ਤੋਂ ਇੱਥੇ ਕੰਮ ਤੇ ਤੇ ਕੰਮ ਤੋਂ ਕਰ ਤੇ ਸੰਡੇ ਹੁਣ ਹੋਇਆ ਕਰੂਗਾ ਸਾਡਾ ਹਾਈਕਿੰਗ ਐਂਡ ਮੈਚਿੰਗ ਨਵੇਂ ਨਵੇਂ ਐਡਵੈਂਚਰ ਅਬ ਹਮ ਨਿਆ ਥੋੜਾ ਕਰਨੇ ਨੂੰ ਕਿੰਨਾ ਸੋਹਣਾ ਕੋਲੋਣਾ ਦੇਖੋ ਜੀ ਸਮਰ ਦੇ ਵਿੱਚ ਤੇ ਵਿੰਟਰ ਦੇ ਵਿੱਚ ਸਾਰੇ ਪਾਸੇ ਸਨੋ ਸਨੋ ਸਾਡੇ ਪਹਾੜ ਭਏ ਹੋਣੇ ਲੱਦੇ ਸਨੋਨਾ ਇਹ ਸਾਰੇ ਫਾਰਮ ਨੇ ਇੱਧਰ ਹਾਂ ਰਿਫਾਰਮ ਨੇ ਕਿੱਦਾਂ ਜਾਣਾ ਭਾਈ ਇੱਥੋਂ ਵਿਰੋਧ ਲਈ ਰਾਈਟ ਠੀਕ ਹੈ ਅੱਗੇ ਰਾਈਟ ਹਾਂ ਉਹ ਜਿੱਥੋਂ ਗੱਡੀ ਮੁੜੀ ਗਾੜੀ ਕੋਈ ਪਿਛਲੇ ਸਾਲ ਲਿਆ ਥਾ ਹਮਮ ਔਰ ਇਸਮੇ ਕੁਝ ਤਕਨੀਕੀ ਇਸ਼ੂ ਆ ਗਿਆ ਹੈ ਥੋੜਾ ਜਿਆਦਾ ਨਾ ਤਕਨੀਕੀ ਖਰਾਬੀ ਆ ਰਹੀ ਫੋਨ ਦੇ ਵਿੱਚ ਪਤਾ ਨਹੀਂ ਕਿਉਂ ਜ਼ੂਮਿੰਗ ਜ਼ੂਮਾ ਉਹ ਚੱਕਰ ਪੈ ਰਿਹਾ ਛੋਟੇ ਛੋਟੇ ਬੰਦੇ ਉੱਤੇ ਤੇ ਮੈਤਰਾ ਤੁਹਾਨੂੰ ਦੱਸ ਦਿੰਨੀ ਅਸੀਂ ਕਿੱਥੇ ਜਾ ਰਹੇ ਹਾਂ ਤੂੰ ਮੈਂ ਬਤਾ ਦਉ ਜੀ ਜੀ ਮੈ ਤਾਂ ਵੀ ਟਰਾਈ ਕਰੀ 3 ਸਾਲ ਤੋਂ ਬਾਅਦ ਹਾਂ ਮੈਨੇ ਔਰ ਮੈਨੇ ਪੁਰਾਣੇ ਹਾਂ ਇੱਕ ਕੋਠੀ ਲਈ ਹੈ ਹਾਂ ਉਹ ਸਾਨੂੰ ਉਹ ਸੌਰੀ ਉਹ ਹਮ ਤੁਹਾਨੂੰ ਦਿਖਾਣਾ ਚਾਹੁੰਨੇ ਹਾਂ ਗੁਰਬਚਨ ਰੱਬ ਜੀ ਦਾ ਆਸ਼ੀਰਵਾਦ ਰਹਾ ਹਾਂ ਤਾਂ ਆਪਾਂ ਔਰ ਤਰੱਕੀ ਕਰਾਂਗੇ ਆਪਾਂ ਉੱਥੇ ਬੈਹਗਾਰਡ ਦੇ ਵਿੱਚ ਰੱਖਿਆ ਹੈ ਨਾ ਇੱਥੋਂ ਰਾਈਟ ਰਾਈਟ ਮੈਨੂੰ ਲੱਗਦਾ ਆਪਾਂ ਰਾਈਟ ਜੇਹੀ ਹੈ ਗੱਲ ਹਾਂ ਐਹੋ ਜੀ ਗੱਲ ਹੈ ਉੱਤੇ ਸੀ ਰੱਖਿਆ ਬੈਹਗਾਰਡ ਦੇ ਵਿੱਚ ਜਾਨਵਰ ਜਾਨਵਰ ਰੱਖਿਆ ਛੋਟੇ ਛੋਟੇ ਹਾਂ ਬਸ ਹੁਣ ਤਾਂ ਅਸੀਂ ਉਹੀ ਦੇਖਣ ਚੱਲੇ ਆ ਵੀ ਨਹੀਂ ਜਾ ਰਹੇ ਕਿ ਕੀ ਉਹਨਾਂ ਦੀ ਸਥਿਤੀ ਹੈ ਵੀ ਹਾਂ ਵੀ ਕੀ ਨਹੀਂ ਉਹਨਾਂ ਦੀ ਚੱਲ ਰਹੀ ਆ ਆ ਵੇ ਕਿੰਗਰੂ ਫਾਰਮ ਆ ਵੇ ਕਿੰਗਰੂ ਆਪਣਾ ਹਾਂ ਇੱਥੋਂ ਰਾਈਟ ਅੱਛਾ ਥੀ ਵਾਏ ਇਤਨੇ ਲੋਕ ਜਾ ਰਹੇ ਹਨ ਆਪਣੇ ਜਾਨਵਰਾਂ ਨੂੰ ਦੇਖਣ ਕਿਤਨੇ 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 ਕੇਅਰ ਕਰਤੇ ਹਨ ਇੱਥੇ ਲੋਕ ਕਿਤਨੇ ਡੈਕਟੋਗਿਸ ਕੀ ਵਾਓ बिजनेस तो काफी सही चल रहा है हमारा सारी पार्किंग आ गया नो स्मोकिंग गाइस स्मोकिंग इज इज इंजूरियस टू हेल्थ यस ओ आई एम लर्निंग इंग्लिश प्रीटी वेल आई एम गेटिंग प्रीटी गुड इन इंग्लिश ये आ गई पार्किंग ओ हो हो बहुत काटा इथे देखो थी परी भी पार्किंग ਪੜਾਦੀ ਵੈਸੇ ਬਿਜ਼ਨਸ ਮਾੜਾ ਨਹੀਂ ਯਾਰੀ ਅਬਾ ਮਹੰਗਈਏ ਫਾਰਮ ਆਸਟ੍ਰੇਲੀਆ ਤੋਂ ਕੈਂਗਰੂ ਗੰਰੂ ਦੋ ਦਿਨ ਚਲਾਈਏ ਹੈ ਇਸੇ ਰੇ ਵੈਸੇ ਗੱਡੀਆਂ ਨਾ ਆਸਟ੍ਰੇਲੀਆ ਜੇ ਹੁਣ ਹੋਂ ਨਹੀਂ ਹੁਣ ਇੱਥੇ ਠੰਡ ਐਂਟੀ ਆਪਣੇ ਓਕੇ ਜੀ ਗੱਡੀ ਲਾਦੀ ਪਾਰਕ ਅਸੀਂ ਤੇ ਮੈਲ ਜੇ ਤੁਹਾਨੂੰ ਅੱਗੇ ਫਾਰਮ ਦੇ ਵਿੱਚ ਓਕੇ ਗਾਇਸ ਅਜੀ ਪਹੁੰਚ ਗਿਆ ਹਾਂ ਫਾਰਮ ਦੇ ਵਿੱਚ ਕੈਂਗਰੂ ਫਾਰਮ ਇਹ ਦੇਖੋ ਤੁਸੀਂ ਬਹੁਤ ਘੱਟ ਆਇਤੇ ਕਿਉਂਕਿ ਅੱਜ ਸੰਡੇ ਆ ਤੇ ਛੁੱਟੀਆਂ ਲੋਕਾਂ ਨੂੰ ਸਾਰੇ ਘੁੰਮਣ ਕਰਨੇ ਹੋਏ ਆ ਵਾਹ ਜੀ ਵਾਹ ਸੋਹਣੇ ਸੋਹਣੇ ਫੁੱਲ ਸੋਹਣੇ ਸੋਹਣੇ ਲੋਕ ਸੋਹਣੇ ਸੋਹਣੇ ਯਾਦਾਂ ਵਾਹ ਜੀ ਵਾਹ ਸਮੰਤਰ ਅਸੀਂ ਆ ਗਏ ਆ ਟਰੈਕਟਰ ਲੈ ਕੇ ਅੰਦਰ ਆ ਦੇਖੋ ਤੁਸੀਂ ਘੱਟ ਇੱਥੇ ਬਹੁਤ ਜੀ ਭੀੜ ਆ ਉੱਡਾਰ ਕਿਧਰ ਜਾਣਾ ਪਹਿਲਾਂ ਦੱਸ ਪਰ ਇਧਰ ਜਾਣਾ ਜੋਰ ਨਾਲ ਹੈ ਇਥੇ ਇਹਦਾ ਨਾ ਦੂਜਾ ਹੀ ਆ ਬੈਨ ਐ ਏਰੀਆ ਯਾਰ ਕੋ ਰੈੱਡ ਕੰਗਰ ਆ ਗਿਆ ਕਿਧਰ ਆ ਆਓ ਰੈੱਡ ਕੰਗਰ ਦੱਨ ਚਲੋ ਖਾਣਾ ਤਾਂ ਨਹੀਂ ਅਜੇ ਫਿਰ ਖਾਣੇ ਵੀ ਨਹੀਂ ਇਧਰ ਵੀ ਜਾਣਾ ਇਧਰ ਕਿਧਰ ਜਾਣਾ ਪਤਾ ਨਹੀਂ ਕੈਂਗਰੂ ਦੱਸਦੇ ਉਹ ਦਿਖਾ ਤੇ ਨਾ ਹਾਂ ਕਾਲਾ ਕੁੱਤਾ ਉਹ ਡੈਸ਼ ਨਾਲ ਡੈਸ਼ ਇੱਧਰ ਨਹੀਂ ਆ ਭੰਡਾਰੀ ਕੈਂਗਰੂ ਨਹੀਂ ਦੇਖेंगे ਕੈਂਗਰੂ ਥੋੜਾ ਉੱਧਰ ਆ ਤੇਰਾ ਸੋਹਣਾ ਨਾ ਪਿਆਰਾ ਦੇਖ ਉਹ ਦੇਖ ਜਾਈ ਫ੍ਰੀਤਾ ਜਲਕੀ ਰਾਣੀ ਉਹਨਾਂ ਨੇ ਕਲਾਈਮ ਬਾਂਦਰ ਇਹਨਾਂ ਸੋਹਣਾ ਦੇਖਿਆ ਆਖਿਰ ਈਜ਼ਲੀ ਕੈਚ ਕਰ ਲਿਆ ਸਮੁੰਤਰਥਾਂ ਉਹਨਾਂ ਨੇ ਦਿੱਤਾ ਆਹ ਪੱਤੇ ਜੇ ਖਵਾਉਣ ਨੂੰ ਕੈਂਗਰੂ ਨੂੰ ਪਹਿਲਾਂ ਹੀ ਲੱਭਦੇ ਆ ਕੈਂਗਰੂ ਕਿੱਥੇ ਆ ਬੂਟੀ ਆ ਬੂਟੀ ਬੂਟੇ ਉਹ ਇਹ ਕੀ ਬਾਹਰ ਕੁਮਰਾ ਹੈ ਹਾਂ ਬਾਹਰ ਆ ਬਾਰਡਰ ਲੱਗਦਾ ਇਹ ਬੂਟੀ ਖਵਾਏਗੀ ਕੈਂਗਰੂ ਕੋ ਸੀ ਕਾ ਰਿਹਾ ਚੋਬਰ ਫਿਰ ਰਿਹਾ ਕਰ ਲਈ ਕਿਹੜੇ ਕੱਢਦਾ ਸੋ ਤੇਰੇ ਪਰ ਆ ਗਿਆ ਡਬਲ ਸਪੀਡ ਵਿੱਚ ਵਾਹ ਜੀ ਵਾਹ ਕਾ ਵੀ ਸੰ ਲੱਭੇ ਆ ਬਾਈ ਨਿੱਕੇ ਨਿੱਕੇ ਜਾਨਵਰ ਬੜੇ ਸੋਹਣੇ ਆ ਕਹਿੰਦੇ ਕਹਿ ਰਹੀ ਹੈ ਕਿ ਵੀ ਜੇ ਜੇ ਆਪਾਂ ਨਾ ਇਹਨਾਂ ਦੇ ਬੜਾ ਨੇੜੇ ਉੱਠ ਗਏ ਤੇ ਉਹ ਕਰਦੇ ਆ ਸੁੱਸੂ ਐ ਮਾਰਦੇ ਆ ਚਲਾ ਕੇ ਸੁੱਸੂ ਉੱਤੇ ਬਹੁਤ ਹੀ ਸ਼ਾਂਤ ਕਿਊਟ ਆ ਅਕੇ ਤੁਹਾਨੂੰ ਗਾਇਸ ਦਿਖਾਉਨੇ ਆ ਉਧਰ ਹੀ ਨਿੱਕੇ ਨਿੱਕੇ ਹੋਏ ਜਦੋਂ ਵੀਡੀਓ ਸ਼ੂਟ ਹੋ ਰਹਾ ਗੋਟ ਗੋਟ ਆ ਇਧਰ ਬਾਕੀ ਨਿੱਕੇ ਨਿੱਕੇ ਜਾਨਵਰ ਹੋਰ ਆ ਉਹ ਇੱਕ ਹੋ ਰਿਹਾ ਪਿੱਛੇ ਉਹ ਦਿਖਾ ਉਹ ਉਹ ਦੇਖ ਨਿਕਲ ਜਾ ਉਹ ਇਹ ਰੈਸਟ ਕਰ ਰਿਹਾ ਹੈ ਚੋਬਰ ਉਹ ਗੰਦਾ ਪੰਚ ਮਾਰਦਾ ਹੈ ਕਿੱਕ ਕਰ ਦੇ ਕਿੱਕ ਇਹ ओ भाई ये तो क्या ओह बेटा आ ठीक बोल पीछे वाला देख हां तगड़ा पूरा देख बॉडी बिल्डर है ये मुझे बनाता अभी ओए ये का कर रहा है थोड़ा बच्चे को डर नहीं लगता सब बीजे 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 आओ देखो आओ यार आ आ आ डेली वीडियो मारो ਮਾਣ ਜਿਆ ਗਲਾ ਹੈ ਬਿਹਾਰਾ ਵਿੱਚ ਹੱਤਕਾ ਹੋ ਗਿਆ ਸਿਸਪੋਰਟਾ ਟੋਕਾ ਕਾ ਮਾਣ ਪਾਚੀ ਤੱਕ ਹਾਂ ਉਹ ਅਵਾਡ ਆ ਉਹ ਵਾਟ ਆ ਉਹ ਇਟ ਇਜ਼ ਐਕਸੈਕਟਲੀ ਮੋਟ ਦੇਰ ਤੇਰ ਕੋਈ ਦੇਖ ਰਹਾ ਨਹੀਂ ਜੱਟ ਤੂੰ ਕਿਉਂ ਪ੍ਰੋਫੈਕਾਉਂ ਬਹੁਤ ਆ ਪਹੁੰਚਿਆ ਵਾ ਵਧੀਆ ਆਪਣਾ ਦੀ ਬਹੁਤ ਹੋਆ ਨਾਈਸ ਆ ਥੋੜਾ ਕੋਲ ਬੈ ਜਾ ਹੌਲੀ ਹੌਲੀ ਫਾੜੀ ਕਰਕੇ ਨਹੀਂ ਨਹੀਂ ਹਾਂ ਜੀ ਲੈ ਬੋ ਤਾਂ ਨਾ ਉਹ ਹੋਣਾ ਹੀ ਉਹ ਨਿਕਾਇਆ ਬੱਚਾ ਬਿਠਾਓ ਮੈਨੂੰ ਤਾਂ ਅਨਜੋਏ ਕਰ ਰਹੀ ਸਾਰੇ ਤਾਂ ਬਸ ਸਸਤੀ ਹੋ ਗਈ ਹੈ ਨਾ ਸਾਡੇ ਨਾਲ ਇਹ ਰੱਖੇ ਬਣਾ ਦੇ ਪੰਡ ਸੱਚੀ ਓਏ ਇਹਰੇ ਛੋਟੇ ਹਾਂ ਬੈਠ ਸਕਦੇ ਨੇ ਇਨਕੇ ਕੋਲ ਭੱਜ ਜਾਂਦੇ ਆ ਇਹ ਸੜੇ ਹੈਗੇ ਬੈਠੇ ਆ हिरन ਨਹੀਂ ਇਹ ਬਣਾਰੀ ਇੰਚ ਪਾਉਂ ਲੱਗਨ ਕਿਉਂ ਲੱਗੇ ਪਤਾ ਨਹੀਂ ਕਿ ਹੱਥ ਨਹੀਂ ਵਰਤੇ ਪਾਉਂ ਵਰਤੇ ਬਸ ਹਾਂ ਹੂੰ ਬੜੇ ਬੜੇ ਅਰੈਸਟ ਕਰ ਰਿਹਾ ਜੈਸਟ ਬਈ ਇਹਨੇ ਚੜਾਈ ਆ ਇਹ ਇਹ ਹੁੰਦਾ ਮੈਨੂੰ ਸ਼ਾਇਦ ਮੈਂ ਸ਼ੋਰ ਨਹੀਂ ਗਾਈਸ ਇਹ ਹੁੰਦਾ ਕੈਪੀਬਾਰਾ ਹਾਂ ਕੈਪੀਬਾਰੀ ਕਹਿੰਦੇ ਨੂੰ ਸ਼ਾਇਦ ਅਰੇਸਟ ਕਰ ਰਿਹਾ ਹੈ। ਕੀ? ਇੱਧਰ ਆ ਕੇ ਵਾਈਟ। ਕਰਗੋਸ਼ ਨਹੀਂ ਇਹ। ਕੈਂਗਰੂ ਆਇ। ਵਾਈਟ ਕੈਂਗਰੂ। ਓਏ ਦੋਏ। ਹਮ ਅਰੇਸਟ ਕਰ ਰਿਹਾ ਹੈ। ਪਾਵਰ ਨੈਪ ਲੈ ਰਹੇ ਮੇਰੇ ਵੀਡੀਓ ਪਾਵਰ ਨੈਪ। ਏ ਨਗਨ ਮਨ ਕਿ ਜਾਇਆ ਹੈ ਭਾਰਤ ਵਾਗ ਵਿਦਾਤਾ ਪੰਜਾਬ ਸੁਣ ਨਾਈਸ ਦੇਖ ਬੱਸ ਸੋਹਣਾ ਯਾਰ ਸੋਹਣਾ ਦੇਖ ਬੱਸ ਆ ਜਾ ਦੇ ਨਾ ਲੈ ਲੈ ਨਾ ਕੋਈ ਨਾ ਕੋਈ ਦੇਖ ਰਹਾ ਹੂੰ ਪਰ ਇਹ ਬੋਨੀ ਹੁੰਦੇ ਨਾ ਅਗਰੈਸਿਵ ਨਹੀਂ ਹੁੰਦੇ ਨਹੀਂ ਨਹੀਂ शांत है पूरे दा hmm. पर जे प पंगी लावांगे ना फिर होनगे घुसणडी hmm. पेले वो, वो अलग ही लग रहा है ना क्या दिख रहा है ए साले घूर रहा है घूर रहा है उसको ऐसा लगता होगा मैं इनके जैसा ही हूं हां क्योंकि उसने शीशाल देखा नहीं कभी लगता होगा मैं इनके मैं भी कंगारू वो है कैपीबारा चल लो पीठ पीठ लहू एग्रेसिव मोड पीठ में करा हाथ तो जाना आगे पत्ते लग रहे हैं पत्ते बूटी दो बूटी कोई से पत्ता पड़ा देखो बता चल रहा उल लहू तेरे पीछे <laughs> आज़ू गाय साड़ी आज़ू बालू उसके पीछे वाले को तो डाल सकता तू तो हाथ पीठ में है? पीछे वाले के पीठ में हाथ डालना सो आज मैं आ गया हूं ऑस्ट्रेलिया के जंगलों में मुझे दे पता नहीं था मैं बेयर ग्रिल्स से भी आगे चला जाऊंगा है ये देखिए बहुत ही शांत सुबह इसका बहुत बढ़िया है ये मादा अब शिकार की तलाश में है एक माँ बेटे का स्नेह देखिए ਰੀਲੈਕਸ ਇਹਦਾ ਆਪਾਂ ਨਾਮ ਕੀ ਰੱਖੀਏ ਰੌਕੀ ਰੌਕੀ ਆ ਯਾਰੋ ਪੱਤੀ ਆ ਪੱਤੀ ਪੱਤੀ ਕੀ ਆ ਕਾਸ਼ ਕਾਸ਼ ਪੈਂਟਾ ਦੀ ਕਹਤੇ ਆ ਸ਼ੂਗਰ ਪਿਆ ਸ਼ੂਗਰ ਵਾਈਟ ਆ ਸ਼ੂਗਰ ਦੇਖ ਦੇਖ ਰਿਲੈਕਸ ਹੋ ਗਏ ਦੇਖ ਰਿਲੈਕਸ ਹਾਂ ਭੰਡਾਰੀ ਕਹਤੇ ਆ ਯੇ ਹੀ ਸਿੱਖਿਆ ਮੈਨੇ ਕਿਸਾਨ ਕਮਾਈ ਨਹੀਂ ਮੈਨੇ ਜਾਨਵਰ ਕਮਾਏ ਅੱਜ ਲਿ ਮਿਲ ਜੁੰਮਾ ਉਹ ਲੈ ਜੀ ਮੈਂ ਦੇਖ ਰਹਾ ਮੈਂ ਕੁਝ ਵੀ ਕਰ ਰਹਾ ਹਾਂ ਅਗਰ ਮੈਂ ਇਸ ਕੋ ਪਕੜ ਵੀ ਲਿਆ ਤਾਂ ਕੁਝ ਨਹੀਂ ਹੋਲੇਗਾ ਉਹ ਹੂੰ ਤਾਂ ਨਾ ਮਾ ਜਾਨਵਰ ਆ ਗਈ ਇੱਥੋਂ ਦੀ ਹੈਗੀ ਇਹ ਇੱਥੋਂ ਦੀ ਇਹ ਬੱਕਰੀ ਆ ਨਾ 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 ਇੱਥੇ ਆ ਬੱਕਰੀ ਆ ਨਾ ਉਹ ਇਥੋਲੀ ਬੱਕਰੀ ਰੈਸਟ ਕਰ ਦਿੱਤਾ ਹਾਂ ਆ ਇਹ ਨਾਲ ਹੀ ਬਣਾਇਆ ਵਧੀਆ ਟੱਪਨ ਟੱਪਨ ਨੂੰ ਇਹ ਇਹ ਉਹ ਹੁੰਦੀ ਬਣਾਰੀ ਮਾਊਂਟੇਨ ਗੋਟ ਹੁੰਦੀ ਇਹ ਹੈ ਹੈ ਉਹ ਇਦਾਂ ਨਹੀਂ ਹੁੰਦੀ ਹਾਂ ਉਹ ਕਿਹਾ ਸੂਰ ਹਾਂ ਪਿਗ ਉਹ ਸੂਰ ਬਹੁਤ ਜ਼ਿਆਦਾ ਸ਼ਾਇ ਨਹੀਂ ਮਿਲੋ ਤੁਹਾਨੂੰ ਹਾਂ ਬਹੁਤ ਜ਼ਿਆਦਾ ਆਪਣੇ ਲਈ ਨੂੰ ਸੁੱਧਾ ਕੇ ਬਿਠਾਉਗਾ ਹਾਂ ਓਏ ਆਵੇਂ ਸੂਰ ਮਟਾਤਾ ਫੱਲੇ ਦਾ ਪੂਰਾ ਹੋਆ ਮੋਟਾ ਆਹ ਕਾਰ ਰੈਸਟ ਕੈਸ ਨਿਆਰੇ ਨਿਆਰੇ ਵਾਜੀ ਵਾ ਬਹੁਤ ਤੇ ਵਾਕਿਆ ਕਰਦੇ ਇਹ ਤਾਂ ਨਹੀਂ ਭਜਦੇ ਬਹੁਤ ਤੇ ਵਾਕਿਆ ਕਰ ਇਹ ਵਾਈਲਡ ਆ ਕੱਚੂ ਦੇ ਲੋਈ ਸਾਰੇ ਜਾਨਵਰ ਕਰੇ ਅਰੈਸਟ ਉਹ ਬੈਠੇ ਚੋਬਰ ਯਾ ਮਜ਼ੇ ਮੈਂ ਮਜ਼ੇ ਮੈਂ ਮੈਂ ਤਰ ਹੋਂ ਤੁਹਾਨੂੰ ਦਿਖਾਉਨੇ ਆ ਰਾਸ਼ਟ੍ਰ ਪੰਛੀ ਇੰਡੀਆ ਦਾ ਮੋਰ Email, né? do dia, do dia. O é femel, é femel, é femel. É femel, é femel. Do femel, é ਕੋਜਿਕਾ ਕੇਂਗਦੇਵੀ ਹੋਆ ਜੀ ਜਮਣਾ ਰਿਸ਼ਤੇ ਹੋਰ ਰੈਂਗਰੂ ਵੀ ਇੱਧਰ ਪ੍ਰਾਈਵੇਟ ਪ੍ਰਾਈਵੇਟ ਕਿਸੀ ਜਾਣਾ ਪੈ ਇੱਧਰ ਜਾਦੇ ਆ ਇੱਧਰ ਆਦੇ ਆ ਐਗਜ਼ਿਟ ਹੈ ਬਾਈ ਪੁਆਇੰਟ ਰਾ ਐਂਟਰੀ ਆਓ ਹਰਿਆਲੀ ਦੇਖੋ ਤੁਸੀਂ ਕਿੰਨੀ ਸੋਹਣੀ ਇੱਥੇ ਓਹ ਓਹ ਕਿ ਪਾਇੰਂ ਜੀ ਦਾ ਓਹ ਕਿ ਪਾਇੰਂ ਉਹ ਤਾਂ ਕੰਟੇ ਵਾਲੇ ਹੁੰਦੇ ਆ The <laughs> this is Draco. <laughs> this is a six -year -old <laughs> He's a six-year-old Colombian red-tailed boa. He's content to hang out. <laughs> ऑस्ट्रेलिया में भी अभी पनामा के जंगल भाई <laughs> <पनामा> साहब <के जंगल। laughs> तेरे को कौन सी सुस्ती हो रही है हैं है? हा? किस बात की सुस्ती है कौन सा लॉस हो गया तेरे को आ देखी पूरा फैल रखा नहीं <laughs> आ... ये बड़ा है ना इसको ए इमू सारे इमू इमू ਬੇਸ ਕਰਨ ਦੀ ਆਵਾਜ਼ ਤੇਰੇ ਕੋਈ ਗੱਲ ਦਾ ਗੁੱਸਾ ਹੈ ਬੇ ਇਹ ਮੂਗੋ ਬੇਸ ਪਸੰਦ ਹੈ ਇਹ ਮਿਸ ਵਾਲੇ ਨੂੰ ਮੇ ਤਾਂ ਬੇਟਾ ਨੇ ਬੇਟਾ ਜੀ ਪੁੱਛੇ ਬੇਟਾ ਪੁੱਛੇ ਤਾਂ ਕਿ ਨਾ ਬੇਟਾ ਨਹੀਂ ਘੜਦਾ ਬੱਚਾ ਤੁਹਾਨੂੰ ਦੱਸਦਾ ਉਹ ਬਾਹਰ ਫਿਰਦਾ ਕੋਈ ਬਾਹਰ ਫਿਰਦਾ ਭਾਈ ਨਹੀਂ ਭਾਈ ਨਹੀਂ ਕੋਈ ਨਹੀਂ ਓਏ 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 ਲੜਾ ਪੇਸੀ ਲੜਪੇਸੀ ਭਾਈ ਬੁਲਟ ਕਿਉਂ ਵਾਜ਼ਾ ਰਿਹਾ ਭਾਈ 맞지기 <목소리> Keith and I am one of the primary parrot handlers here. And today I'm here to talk to you about parrots, okay? Primary. Skipper is an African gray red-tailed parrot. This is the smartest bird in the world. Well, hold on, hold on. Not Skipper. He's, he's a little thick, actually. <laughs> Gotta get my taser. <clears throat> Charge it up. <clears throat> what? It's my lunch. We're back. Everybody say hi to Romeo. Hi. Hi, Romeo. <laughs> Romeo is a 31 year old Malaccan cockatoo. You're going to find him in and around Australia. Oh, these guys aren't the least bit funny. What are, what are you doing? Really? Okay, thanks a lot, man. See, there's another reason not to have a parrot. They're just jerks. <laughs> All right. This little noodle here is Bellatrix. <laughs> Bellatrix is a Colombian red tail boa. She's about seven years old, six foot seven, and very nearly twenty five pounds. Can do better. One more. You guys running over here? Hey guys, you gotta get quiet. ਕਿਵੈਰ ਥੈਂਕ ਯੂ ਚੰਗਾ ਮਿੱਤਰੋ ਸਾਡਾ ਵਲੌਗ ਇੱਤੱਕ ਸੀ ਦੱਸੋ ਸਾਨੂੰ ਕਿਵੇਂ ਸਾਡਾ ਵਲੌਗ ਰਿਹਾ ਤੇ ਹੁਣ ਜਾ ਰਹੇ ਹਾਂ ਘਰ ਨੂੰ ਪਾਣੀ ਪੁਣੀ ਪੀ ਲਿਆ ਕਰਮੀ ਬਹੁਤ ਬਹੁਤ ਹੋ ਗਈ ਐ ਸਬਸਕ੍ਰਾਈਬਰ ਬਹੁਤ ਹੋ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ ਕੱਲ ਨੂੰ ਫੇਰ ਬੈਕ ਟੂ ਬੇਸਿਕਸ ਮਿਲਦੇ ਆ ਤੁਹਾਨੂੰ ਤੁਹਾਨੂੰ ਮਿਲਾਂਗੇ ਅਗਲੇ ਸੰਡੇ ਨਵੇਂ ਵਲੌਗ ਨਵਾਂ ਦਿਨ ਓਕੇ ਜੀ ਚੰਗਾ ਧੰਨਵਾਦ ਜੀ ਰੋ